ਚੱਕਰ ਸ਼ਰਾਬ ਦਾ ਨਾ।
ਹਾਂਜੀ।
ਮਹਾਰਾਜ ਅੱਗੇ ਵੀ ਅਰਦਾਸ ਨਹੀਂ ਕਰ ਸਕਦੇ। ਮਹਾਰਾਜ ਦਾ ਪਹਿਰਾ ਕਿਹੜੇ ਹਿਸਾਬ ਨਾਲ ਲਾਈਏ ਜਿਹਦੇ ਅੱਗੇ ਸ਼ਰਾਬ ਹੈ? ਸ਼ਰਾਬ ਨਾ ਨਾ ਹੋਵੇ।
ਉਹੀ ਵਾਹਿਗੁਰੂ ਜੀ ਤੁਸੀਂ, ਹਾਂਜੀ ਹਾਂਜੀ।
ਹਾਂ, ਮਹਾਰਾਜ ਅੱਗੇ ਅਰਦਾਸ ਕਰਕੇ ਚਲੋ ਪਹਿਰਾ ਵੀ ਲੱਗ ਜਾਂਦਾ, ਪਰ ਇਹ ਹੈ ਵੀ ਹੁਣ ਜੇ ਬਾਬਾ ਦੀਪ ਸਿੰਘ ਮਹਾਰਾਜ ਅੱਗੇ ਅਰਦਾਸ ਕਰਾਂਗੇ ਤਾਂ ਉਹ ਫਿਰ ਅੱਗੇ ਉਹਨਾਂ ਨੇ ਆਉਣਾ ਹੀ ਨਹੀਂ, ਕੋਈ ਅੱਗੇ ਸ਼ਰਾਬ ਹੈ। ਇਹ ਚੱਕਰ ਹੈ ਨਾ।
ਤੇ ਵਾਹਿਗੁਰੂ ਜੀ, ਕੋਈ ਹੱਲ ਤਾਂ ਹੋਏਗਾ ਨਾ, ਸ਼ਰਾਬ ਘਰ ਤੋਂ ਬਾਹਰ ਨਿਕਲ ਜੇ।
ਉਹ ਤਾਂ ਇਹਦਾ ਇੱਕੋ ਹੱਲ ਹੈ ਵੀ ਤੁਸੀਂ ਮੂਲ ਮੰਤਰ ਦਾ ਜਾਪ ਕਰੋ।
ਅੱਛਾ ਜੀ।
ਹਾਂ, ਤੁਸੀਂ ਕਰੋ ਮੂਲ ਮੰਤਰ ਦਾ ਜਾਪ ਤੇ ਉਹਨਾਂ ਨੂੰ ਕੋਸ਼ਿਸ਼ ਕਰੋ ਵੀ ਘੱਟੋ ਘੱਟ 5-10 ਮਿੰਟ ਹੀ ਮੂਲ ਮੰਤਰ ਕਰ ਲਿਆ ਕਰੋ। ਜੋ ਕਰਨ ਲੱਗ ਪਏ ਤੁਹਾਡੇ ਹਸਬੈਂਡ 5-10 ਮਿੰਟ ਹੀ, ਇਹ ਗਰੰਟੀ ਮੈਂ ਦਿੰਦਾ ਵੀ ਮੁੜ ਕੇ ਉਹਨਾਂ ਨੇ ਦੇਖਣਾ ਵੀ ਨਹੀਂ। ਮੂਲ ਮੰਤਰ 'ਚ ਇੰਨੀ ਪਾਵਰ ਹੈ। ਅਸੀਂ ਬਹੁਤ ਤਕਰੀਬਨ ਹਾਂ, ਹੱਡ ਬੀਤੀਆਂ ਸਾਡੀਆਂ।
ਹਾਂਜੀ ਵਾਹਿਗੁਰੂ ਜੀ, ਉਹ ਤਾਂ ਹੈ ਹੀ ਆ। ਹਾਂਜੀ।
ਜਿਹੜੇ ਮੂਲ ਮੰਤਰ ਇੱਕ ਵਾਰੀ ਕਰਨ ਲੱਗ ਪਏ, ਉਹ ਇੱਧਰੋਂ ਬਸ ਫਿਰ ਸਾਰੀ ਉਮਰ ਬੰਦਾ ਮਹਾਰਾਜ ਦੇ ਹੋ ਜਾਂਦਾ। ਇੱਕ ਵਾਰੀ ਬੰਦਾ ਤੁਰੇ ਸਹੀ, ਜਦੋਂ ਤੱਕ ਤੁਰਦਾ ਨਹੀਂ ਫਿਰ ਜਦ ਤੱਕ ਮੰਜ਼ਿਲ ਨਹੀਂ ਮਿਲਦੀ, ਤੁਰਨਾ ਪੈਣਾ।
ਤੁਰਨਾ ਪੈਣਾ, ਤੋਰਨਾ ਹੀ ਔਖਾ ਵਾਹਿਗੁਰੂ ਉਹਨਾਂ ਨੂੰ, ਬਸ ਪ੍ਰੋਬਲਮ ਇੱਥੇ ਹੈ।
ਹਾਂ ਹਾਂਜੀ ਹਾਂ, ਜਦੋਂ ਇੱਕ ਵਾਰੀ ਬੰਦਾ ਤੁਰ ਪਿਆ ਨਾ, ਫਿਰ ਤਾਂ ਫਿਰ ਕਿਰਪਾ ਹੀ ਕਿਰਪਾ।
ਜਿਸ ਤਰ੍ਹਾਂ ਇਹ ਕਹਿੰਦੇ ਨੇ, ਮੈਨੂੰ ਵੀ ਡਰ ਲੱਗਣ ਲੱਗ ਜਾਂਦਾ ਵੀ ਮੈਂ ਵੀ ਕਰਦੀ ਹਾਂ, ਤੇ ਮੈਂ ਇਹਨਾਂ ਨੂੰ ਇਹ ਕਹਿੰਦੀ ਹਾਂ ਵੀ ਤੁਸੀਂ।
ਤੁਸੀਂ ਸ਼ਾਮ ਨੂੰ ਜਦੋਂ ਸੋਹਲਾ ਬਾਣੀ ਦੇ ਪੰਜ ਸ਼ਬਦ ਉਹ ਕਰੋ।
ਹਾਂਜੀ, ਉਹ ਤਾਂ ਕਰਦੇ ਆ।
ਹਾਂ, ਤੇ ਉਸ ਤੋਂ ਬਾਅਦ ਪੰਜ ਵਾਰੀ ਬਿਲਾਵਲ ਮਹੱਲਾ ਪੰਜਵਾਂ, ਤਾਤੀ ਵਨ ਲੱਗੀ ਪਾਰਬ੍ਰਹਮ ਸਰਣਾਈ, ਇਹ ਸ਼ਬਦ ਪੜ੍ਹੋ।
ਠੀਕ ਹੈ
ਉਹਦੇ ਨਾਲ ਕਾਰ ਹੋ ਜਾਂਦੀ ਹੈ।
ਠੀਕ ਹੈ।
ਚੌਗਿਰਦ ਹਮਾਰੇ ਰਾਮ ਕਾਰ। ਉਹ ਕਾਰ ਜਦੋਂ ਹੋ ਗਈ ਫਿਰ ਕੋਈ।